ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਭਭੌਰ ਸਾਹਿਬ, ਨੰਗਲ ਦੇ ਵਿੱਚ ਸਥਿਤ ਹੈ, ਸਤਲੁਜ ਦਰਿਆ ਦੇ ਕੰਢੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੈਠ ਕੇ ਅੱਜ ਦੇ ਦਿਨ ਸਤਾਰਾਂ ਸੌ ਤਰਵੰਜਾ ਸੰਮਤ ਦੇ ਵਿੱਚ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਉਸ ਦਿਨ ਵੀ ਐਤਵਾਰ ਸੀ ਤੇ ਅੱਜ ਵੀ ਐਤਵਾਰ ਹੈ। ਇੱਥੇ ਗੁਰੂ ਸਾਹਿਬ ਰਾਜਾ ਰਤਨ ਰਾਏ, ਜਿਹੜਾ ਇੱਥੋਂ ਦਾ ਰਾਜਾ ਸੀ, ਉਹਨਾਂ ਦੇ ਬੇਨਤੀ ਕਰਨ ਕਰਕੇ ਆਏ ਸੀ ਤੇ ਕਈ ਮਹੀਨੇ ਰਹੇ ਤੇ ਖੁਸ਼ ਹੋ ਕੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ। ਉਹ ਚੌਪਈ ਸਾਹਿਬ ਜਿਹੜੀ ਸਾਨੂੰ ਦੁੱਖਾਂ ਤੋਂ, ਦੁਸ਼ਮਣਾਂ ਤੋਂ, ਹਰ ਪਰਿਸਥਿਤੀ ਦੇ ਵਿੱਚੋਂ ਬਚਾ ਲੈਂਦੀ ਹੈ, ਜੇ ਅਸੀਂ ਉਹਦਾ ਪਾਠ ਪਿਆਰ ਦੇ ਨਾਲ ਕਰਦੇ ਹਾਂ, ਜਿਵੇਂ ਸਾਨੂੰ ਗੁਰੂ ਸਾਹਿਬ ਨੇ ਸਿਖਾਇਆ, ਤਾਂ ਉਹ ਕੀੜੀ ਦੀ ਵੀ ਰੱਖਿਆ ਕਰਦੇ ਆ ਤੇ ਹਾਥੀ ਦੀ ਵੀ ਰੱਖਿਆ ਕਰਦੇ ਆ। ਗੁਰੂ ਸਾਹਿਬ ਨੇ ਸਾਰਾ ਕੁਝ ਆਪਾਂ ਨੂੰ ਸਿਖਾਇਆ। ਚੌਪਈ ਸਾਹਿਬ ਦਾ ਪਾਠ ਅੱਜ ਦੇ ਹਾਲਾਤ ਜਿਹੜੇ ਬਣੇ ਪਏ ਨੇ, ਹੜ੍ਹਾਂ ਦੀ ਸਥਿਤੀ, ਬਹੁਤ ਜ਼ਿਆਦਾ ਮੀਂਹ ਜਿਹੜਾ ਸਾਡੀਆਂ ਫਸਲਾਂ ਨੂੰ ਵੀ ਨੁਕਸਾਨਦੇਹ ਆ। ਮੈਂ ਜਾ ਤਾਂ ਨਹੀਂ ਸਕੀ, ਇਹ ਵੀਡੀਓ ਮੇਰੇ ਕੋਲ ਪੁਰਾਣੀ ਪਈ ਸੀ, ਪਰ ਮੈਨੂੰ ਇਹ ਲੱਗਿਆ ਕਿ ਅੱਜ ਵੀ ਜਿਹੜੇ ਹਾਲਾਤਾਂ ਨਾਲ ਅਸੀਂ ਜੂਝਦੇ ਪਏ ਹਾਂ, ਉਹੀ ਸਤਲੁਜ ਦੇ ਕੰਢੇ ਗੁਰੂ ਸਾਹਿਬ ਨੇ ਚੌਪਈ ਸਾਹਿਬ ਉਚਾਰਨ ਕੀਤਾ। ਜੇ ਆਪਾਂ ਬੈਠ ਕੇ ਆਪਣੇ ਆਪਣੇ ਘਰਾਂ ਦੇ ਵਿੱਚ ਚੌਪਈ ਸਾਹਿਬ ਦੀ ਹਾਜ਼ਰੀ ਲਵਾਈਏ ਤੇ ਗੁਰੂ ਸਾਹਿਬ ਸਾਡੇ ਤੇ ਤਰਸ ਕਰਕੇ ਇਹਨਾਂ ਪਾਣੀਆਂ ਨੂੰ ਕਹਿ ਸਕਦੇ ਆ ਕਿ ਭਾਈ ਤੂੰ ਹੁਣ ਥੰਮ ਜਾ, ਮੇਰੀਆਂ ਸੰਗਤਾਂ ਪਿਆਰੀਆਂ ਨੂੰ, ਮੇਰੇ ਪਰਿਵਾਰ ਨੂੰ ਪਰੇਸ਼ਾਨ ਨਾ ਕਰ। ਆਪਾਂ ਨੂੰ ਹਰ ਸਥਿਤੀ ਦੇ ਵਿੱਚ ਜੂਝਣ ਦਾ, ਉਹਦੇ ਨਾਲ ਲੜਨ ਦਾ, ਉਹਦੇ ਵਿੱਚ ਸਮਰੱਥਾ ਲੱਭਣ ਦਾ ਗੁਰੂ ਸਾਹਿਬ ਨੇ ਤਰੀਕਾ ਦੱਸਿਆ ਆ। ਅੱਜ ਜੀ ਚੌਪਈ ਸਾਹਿਬ ਉਚਾਰਨ ਦਿਵਸ ਹੈ, ਬਹੁਤ ਮਹਾਨ ਦਿਵਸ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੀਆਂ ਝੋਲੀਆਂ ਚੌਪਈ ਸਾਹਿਬ ਨੂੰ ਰਜ ਕੇ ਭਰੀਆਂ। ਤੁਸੀਂ ਦਰਸ਼ਨ ਕਰ ਰਹੇ ਹੋ। ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਸਥਿਤ ਆ। ਇਹ ਗੁਰੂ ਘਰ ਦੇ ਵਿੱਚ ਖੜੋ ਕੇ ਮੈਂ ਵੀਡੀਓ ਬਣਾਈ ਸੀ। ਉੱਪਰੋਂ ਜਦੋਂ ਆਪਾਂ ਖੜੇ ਹੁੰਨੇ ਆ, ਆ ਤੁਸੀਂ ਦੇਖ ਰਹੇ ਹੋ, ਹਾਂਜੀ, ਇੱਥੇ ਖੜ ਕੇ ਇਹ ਵੀਡੀਓ ਬਣੀ ਆ ਤੇ ਸਤਲੁਜ ਦਰਿਆ ਥੱਲੇ ਜਿਹੜਾ ਵਗ ਰਿਹਾ ਤੇ ਸਭ ਕੁਝ ਵਾਹਿਗੁਰੂ ਦੇ ਭੈ ਦੇ ਵਿੱਚ ਆ। ਹਰ ਵਾਰ ਹਰ ਵਾਰ ਹੀ ਆਪਾਂ ਇਹਨਾਂ ਦਿਨਾਂ ਵਿੱਚ ਇੱਕ ਵਾਰੀ ਖਬਰ ਜ਼ਰੂਰ ਸੁਣਦੇ ਆ ਕਿ ਪਾਣੀ ਦਾ ਪੱਧਰ ਵੱਧ ਗਿਆ ਜੀ, ਪਰ ਗੁਰੂ ਸਾਹਿਬ ਦੇ ਭੈ ਦੇ ਵਿੱਚ ਆ। ਉੱਪਰ ਗੁਰਦੁਆਰਾ ਸਾਹਿਬ ਆ ਤੇ ਥੱਲੇ ਨਾਲ ਹੀ ਪਾਣੀ ਵਗਦਾ ਪਿਆ। ਇਹ ਸਤਲੁਜ ਦਾ ਦਰਿਆ ਸਾਰਾ ਜਿਹੜਾ ਇਹ ਤੁਸੀਂ ਦੇਖਦੇ ਪਏ ਹੋ, ਇਹ ਥੱਲੇ ਵਗੀ ਜਾਂਦਾ, ਉੱਪਰ ਗੁਰੂ ਸਾਹਿਬ ਬੈਠੇ ਨੇ।